ਫਰੈਂਡਲੀ ਇੱਕ ਰੂਮ ਦੇ ਵਿੱਚ ਰਹਿੰਦੇ ਸੀ ਤੇ ਇੱਕ ਯਾਨੀ ਪਾਕਿਸਤਾਨੀ ਦੋਸਤ ਵੱਲੋਂ ਇੱਕ ਯਾਨੀ ਲੜਾਈ ਦੇ ਵਿੱਚ ਉਹਦੀ ਜਾਨ ਚਲ ਗਈ, ਇੱਕ ਲੜਕੇ ਮੁੰਡੇ ਪੰਜਾਬੀ ਦੀ। ਤੇ ਇਹ ਅਸੀਂ ਜਿੰਨੇ ਜਾਣੇ ਸੀ, ਤਿੰਨ ਪਾਕਿਸਤਾਨੀ ਸੀ, ਇੱਕ ਮੈਂ ਵਿੱਚ ਨਾਲ ਸੀ, ਤੇ ਸਾਡੇ ਚੌਵਾਂ ਦੇ ਉੱਪਰ ਮਤਲਬ ਜਿਹੜਾ ਇਹ ਕੇਸ, ਜਿਹੜਾ ਮਰਡਰ ਕੇਸ ਜਿਹੜਾ ਸਾਡੇ ਚੌਵਾਂ ਦੇ ਉੱਪਰ ਮਤਲਬ ਪੈ ਗਿਆ। ਉਸ ਤੋਂ ਬਾਅਦ ਸਾਨੂੰ ਹੁਕਮ ਹੋਇਆ, ਮਤਲਬ ਫਾਂਸੀ ਦਾ ਹੁਕਮ ਹੋਇਆ ਗਿਆ। ਤੇ ਮਤਲਬ ਸਰਦਾਰ SP Singh ਉਬਰਾਏ ਉਹਨਾਂ ਦੇ ਬਾਰੇ, ਤੇ ਉਹਨਾਂ ਦਾ ਫਿਰ ਮੈਂ ਉੱਥੋਂ ਪਤਾ ਕੀਤਾ, ਘਰ ਆਪਣੇ ਫੈਮਿਲੀ ਨੂੰ ਉਹਨਾਂ ਦਾ ਮਤਲਬ ਦੱਸਿਆ ਕਿ ਉਹਨਾਂ ਨਾਲ ਕਿਸ ਤਰੀਕੇ ਦੇ ਨਾਲ ਤੁਸੀਂ ਕੰਟੈਕਟ ਕਰੋ। ਉਹਨਾਂ ਨੂੰ ਮਿਲਾਇਆ ਉਹਨਾਂ ਦੇ ਨਾਲ। ਮਿਲਣ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਯਾਨੀ ਇਸ ਮਸਲੇ ਦਾ ਹੱਲ ਯਾਨੀ ਪੂਰਾ ਕਰਾਂਗੇ। ਅੱਜ ਉਹਨਾਂ ਨੇ ਮਤਲਬ ਲੱਗੇ ਰਹੇ, ਲੱਗੇ ਰਹੇ, ਅੱਜ ਮਤਲਬ 4.5 ਸਾਲ ਬਾਅਦ ਉਹਨਾਂ ਨੇ 5 ਸਾਲ ਬਾਅਦ ਰਿਹਾ ਕੀਤਾ।
SP ਉਬਰਾਏ ਨੇ ਦੁਬਈ 'ਚ ਫਸੇ ਇੱਕ ਪੰਜਾਬੀ ਨੌਜਵਾਨ ਨੂੰ ਸਹੀ ਸਲਾਮਤ ਪੰਜਾਬ ਲਿਆਂਦਾ, ਲੱਖਾਂ ਰੁਪਏ ਦੀ ਬਲੱਡ ਮਨੀ ਦੇ ਕੇ ਫਾਂਸੀ ਦੀ ਸਜ਼ਾ ਤੋਂ ਬਚਾਇਆ। ਪਰਿਵਾਰ ਨੇ SP ਉਬਰਾਏ ਦਾ ਧੰਨਵਾਦ ਕੀਤਾ ਹੈ। ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਸੇਖੂਪੁਰਾ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ 2018 ਦੇ ਵਿੱਚ ਰੋਜੀ ਰੋਟੀ ਕਮਾਉਣ ਲਈ ਦੁਬਈ ਗਿਆ ਸੀ, ਜਿੱਥੇ ਉਹ ਤਿੰਨ ਪਾਕਿਸਤਾਨੀ ਦੋਸਤਾਂ ਦੇ ਨਾਲ ਰਹਿ ਰਿਹਾ ਸੀ ਤੇ ਉਹਨਾਂ ਦਾ ਕਿਸੇ ਵਿਅਕਤੀ ਨਾਲ ਝਗੜਾ ਹੋਇਆ, ਇੱਕ ਵਿਅਕਤੀ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਦੁਬਈ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਫਾਂਸੀ ਦੀ ਸਜ਼ਾ ਸੁਣਾਈ।
18 ਦੇ ਵਿੱਚ ਯਾਨੀ ਹੁਣ ਲਾਸਟ ਟਾਈਮ, ਆਖਰ ਟਾਈਮ 2018 ਦੇ ਵਿੱਚ ਯਾਨੀ ਉੱਥੇ ਗਿਆ ਸੀ। ਤੇ ਪਹਿਲਾਂ ਤਾਂ ਮੈਂ ਯਾਨੀ ਪਹਿਲਾਂ ਤੋਂ ਉੱਥੇ ਡਰਾਈਵਿੰਗ ਕਰਦਾ ਸੀ।
18 ਤੋਂ ਪਹਿਲਾਂ ਵੀ ਗਏ ਸੀ, ਕਿੰਨਾ ਸਮਾਂ ਗਏ ਸੀ ਔਰ ਕੀ ਡਰਾਈਵਿੰਗ ਕਰਦੇ ਸੀ ਉੱਥੇ?
ਮੈਂ 2014 ਦੇ ਵਿੱਚ ਯਾਨੀ ਲਾਇਸੈਂਸ 'ਤੇ ਮਤਲਬ ਦਰਜੇ ਜ਼ਰੀਏ ਗਿਆ ਸੀ, ਲਾਇਸੈਂਸ ਬਣਾਇਆ ਮਤਲਬ ਡਰਾਈਵਿੰਗ ਦਾ, ਤੇ ਡਰਾਈਵਿੰਗ ਕਰਦਾ ਰਿਹਾ। ਉਸ ਤੋਂ ਬਾਅਦ ਮੈਂ ਵਾਪਸ ਛੁੱਟੀ ਆਇਆ ਤੇ ਦੁਬਾਰਾ ਮੈਂ ਲਾਸਟ ਟਾਈਮ 2009 8 18 ਦੇ ਵਿੱਚ, ਸੋਰੀ, 18 ਦੇ ਵਿੱਚ ਮੈਂ ਬਾਅਦ ਗਿਆ ਤੇ ਉੱਥੇ ਮਤਲਬ ਅਸੀਂ ਫਰੈਂਡਲੀ ਇੱਕ ਰੂਮ ਦੇ ਵਿੱਚ ਰਹਿੰਦੇ ਸੀ ਤੇ ਇੱਕ ਯਾਨੀ ਪਾਕਿਸਤਾਨੀ ਦੋਸਤ ਵੱਲੋਂ ਇੱਕ ਯਾਨੀ ਲੜਾਈ ਦੇ ਵਿੱਚ ਉਹਦੀ ਜਾਨ ਚਲ ਗਈ, ਇੱਕ ਲੜਕੇ ਮੁੰਡੇ ਪੰਜਾਬੀ ਦੀ, ਆਪਣੇ ਇੰਡੀਆ ਪੰਜਾਬ ਦੇ। ਤੇ ਜਾਨ ਜਾਣ ਤੋਂ ਬਾਅਦ ਉਹਨੂੰ ਕੈਚ ਕੀਤਾ ਗਿਆ, CID ਨੇ ਕੈਚ ਕੀਤਾ। ਤੇ ਉਹ ਅਸੀਂ ਇਕੱਠੇ ਸੀ, ਇੱਕ ਰੂਮ ਦੇ ਵਿੱਚ ਸੀ, ਤੇ ਸਾਰਾ ਮਤਲਬ ਕੇਸ ਸਾਡਾ ਰੂਮ ਵਾਲਿਆਂ 'ਤੇ ਵੀ ਆ ਗਿਆ ਕਿ ਤੁਸੀਂ CID ਨੂੰ ਇਨਫੋਰਮ ਨਹੀਂ ਕੀਤਾ, ਤੁਸੀਂ ਕਿਉਂ, ਅਸੀਂ ਮਤਲਬ ਫੋਨ ਨਹੀਂ ਕਿਸੇ ਨੂੰ ਵੀ ਕੀਤਾ। ਤੇ ਇਹ ਅਸੀਂ ਜਿੰਨੇ ਜਾਣੇ ਸੀ, ਤਿੰਨ ਪਾਕਿਸਤਾਨੀ ਸੀ, ਇੱਕ ਮੈਂ ਵਿੱਚ ਨਾਲ ਸੀ, ਤੇ ਸਾਡੇ ਚੌਵਾਂ ਦੇ ਉੱਪਰ ਮਤਲਬ ਜਿਹੜਾ ਇਹ ਕੇਸ, ਜਿਹੜਾ ਮਰਡਰ ਕੇਸ ਜਿਹੜਾ ਸਾਡੇ ਚੌਵਾਂ ਦੇ ਉੱਪਰ ਮਤਲਬ ਪੈ ਗਿਆ।
ਜਿਹੜਾ
ਮੌਜੂਦ ਸੀ ਮੈਂ ਉੱਥੇ। ਤੇ ਬਸ ਮਤਲਬ ਯਾਨੀ ਛੋਟੀ ਜਿਹੀ ਗੱਲ ਤੋਂ ਯਾਨੀ ਬਸ ਯਾਨੀ ਗੱਲਾਂ ਗੱਲਾਂ ਦੇ ਵਿੱਚ ਯਾਨੀ ਉਹਦੀ ਲੜਾਈ ਹੋਈ ਜਾਂ ਲੜਾਈ ਹੋ ਗਈ ਯਾਨੀ, ਅਤੇ ਉਹ ਮਤਲਬ ਇਹੋ ਜਿਹੀ ਜਗ੍ਹਾ 'ਤੇ ਲੱਗੀ ਹੈ ਕਿ ਯਾਨੀ ਉਹ ਚਲੇ ਗਈ। CID ਨੇ ਫੜਨ ਤੋਂ ਬਾਅਦ ਸਾਨੂੰ ਮਤਲਬ ਸੈਂਟਰ ਜੇਲ੍ਹ, ਸ਼ਾਰਜਾ ਸੈਂਟਰ ਜੇਲ੍ਹ ਸਾਨੂੰ ਭੇਜਿਆ ਗਿਆ। ਸ਼ਾਰਜਾ ਸੈਂਟਰ ਜੇਲ੍ਹ ਬਾਅਦ ਸਾਡਾ ਕੋਰਟ ਚੱਲਦਾ ਰਿਹਾ, ਸ਼ਾਰਜਾ ਕੋਰਟ। ਉਸ ਤੋਂ ਬਾਅਦ ਸਾਨੂੰ ਹੁਕਮ ਹੋਇਆ, ਮਤਲਬ ਫਾਂਸੀ ਦਾ ਹੁਕਮ ਹੋਇਆ ਗਿਆ। ਫਾਂਸੀ ਦੇ ਹੁਕਮ ਹੋਣ ਤੋਂ ਬਾਅਦ ਅਸੀਂ ਕਾਫੀ ਸੁਣਿਆ ਸੀ ਉੱਥੇ ਮਤਲਬ ਸਰਦਾਰ SP Singh ਓਬਰਾਏ ਉਹਨਾਂ ਦੇ ਬਾਰੇ, ਅਤੇ ਉਹਨਾਂ ਦਾ ਫਿਰ ਮੈਂ ਉੱਥੋਂ ਪਤਾ ਕੀਤਾ, ਘਰ ਆਪਣੇ ਫੈਮਿਲੀ ਨੂੰ ਉਹਨਾਂ ਦਾ ਮਤਲਬ ਦੱਸਿਆ ਕਿ ਉਹਨਾਂ ਨਾਲ ਕਿਸ ਤਰੀਕੇ ਦੇ ਨਾਲ ਤੁਸੀਂ ਕੰਟੈਕਟ ਕਰੋ। ਅਤੇ ਫਿਰ ਫੈਮਿਲੀ ਮੇਰੀ ਨੇ ਯਾਨੀ ਭਾਈ ਸੁਖਦੀਪ ਸਿੰਘ ਸਾਡੇ ਨਾਲ ਨੇ, ਯਾਨੀ ਮਤਲਬ ਰਿਲੇਸ਼ਨ ਸਾਡਾ ਉਹਨਾਂ ਦੇ ਨਾਲ, ਅਤੇ ਉਹਨਾਂ ਦੇ ਨਾਲ ਕੰਟੈਕਟ ਕੀਤਾ। ਕੰਟੈਕਟ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ SP Singh ਓਬਰਾਏ ਉਹਨਾਂ ਦੇ ਨਾਲ ਫੈਮਿਲੀ ਮੇਰੀ ਨੂੰ ਉਹਨਾਂ ਨੂੰ ਮਿਲਾਇਆ। ਉਹਨਾਂ ਦੇ ਨਾਲ ਮਿਲਣ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਯਾਨੀ ਇਸ ਮਸਲੇ ਦਾ ਹੱਲ ਯਾਨੀ ਪੂਰਾ ਕਰਾਂਗੇ। ਅੱਜ ਉਹਨਾਂ ਨੇ ਮਤਲਬ ਲੱਗੇ ਰਹੇ, ਲੱਗੇ ਰਹੇ, ਅੱਜ ਮਤਲਬ 4.5 ਸਾਲ ਬਾਅਦ ਉਹਨਾਂ ਨੇ 5 ਸਾਲ ਬਾਅਦ ਰਿਹਾ ਕੀਤਾ। ਮੇਰੇ ਵਾਈਫ ਮੇਰੀ ਸੀ ਅਤੇ ਮੇਰੇ ਫਾਦਰ ਸਾਹਿਬ ਸੀ, ਅਤੇ ਜੋ ਕਿ ਮੇਰੇ ਫਾਦਰ ਸਾਹਿਬ ਹੁਣ ਇਸ ਟਾਈਮ ਯਾਨੀ ਨਹੀਂ ਰਹੇ, ਮੇਰੇ ਪਿੱਛੋਂ ਜੇਲ੍ਹ ਜਾਣ ਤੋਂ ਬਾਅਦ ਉਹਨਾਂ ਦੇ ਪਿੱਛੋਂ ਡੈਥ ਹੋ ਗਈ ਹੈ। ਉਹਨਾਂ ਨੂੰ ਇੱਕ ਟੈਨਸ਼ਨ ਵੀ ਸੀ ਮੇਰੀ, ਕਿਉਂਕਿ ਮੈਂ ਇਕੱਲਾ ਇਕੱਲਾ ਇੱਕ ਫੈਮਿਲੀ ਦਾ ਯਾਨੀ ਨੌਜਵਾਨ ਪੁੱਤਰ ਸੀ, ਅਤੇ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਵੀ ਸੀ, ਉਹਨਾਂ ਨੂੰ ਕੈਂਸਰ ਹੋਈ ਸੀ ਉਹਨਾਂ ਨੂੰ, ਅਤੇ ਉਹ ਮੇਰੀ ਟੈਨਸ਼ਨ ਦੇ ਵਿੱਚ ਆਪਣਾ ਜਿਹੜਾ ਇਲਾਜ ਆ ਠੀਕ ਸਮੇਂ 'ਤੇ ਨਹੀਂ ਕਰਾ ਸਕੇ, ਅਤੇ ਫਿਰ ਯਾਨੀ ਪਿੱਛੋਂ ਮੇਰੇ ਅਤੇ ਆਪਣਾ ਇੱਕ ਦਿਨ ਵਿੱਚ ਮੈਂ ਉੱਥੋਂ ਫੋਨ ਕੀਤਾ ਅਤੇ ਮੈਨੂੰ ਜਿਸ ਦਿਨ ਇਹ ਪਤਾ ਲੱਗਾ, ਮਦਰ ਨੂੰ ਫੋਨ ਕੀਤਾ ਚੰਡੀਗੜ੍ਹ, ਮਤਲਬ PGI hospital ਦੇ ਵਿੱਚ ਉਹਨਾਂ ਦੀ ਡੈਥ ਹੋ ਗਈ। ਅਤੇ ਮਤਲਬ ਯਾਨੀ ਇੱਕ ਮਹੀਨਾ ਯਾਨੀ ਕੁਛ ਖਾਣ ਨੂੰ ਵੀ ਦਿਲ ਨਹੀਂ ਕੀਤਾ। ਅਤੇ ਬਾਕੀ ਚਲੋ ਅੱਜ ਰਿਹਾ ਕੀਤਾ ਹੈ ਸਰ ਉਹਨਾਂ ਨੇ, ਓਬਰਾਏ ਸਰ ਉਹਨਾਂ ਨੇ, ਅਤੇ ਮਤਲਬ ਯਾਨੀ ਉਹ ਸਮਾਂ ਯਾਨੀ ਚਲੋ ਜੋ ਕੱਟਿਆ ਸਮਾਂ ਭੁੱਲ ਗਿਆ, ਲੇਕਿਨ ਜੋ ਫਾਦਰ ਸਾਹਿਬ ਵਾਲਾ ਦੁੱਖ ਹੈ ਉਹ ਤਾਂ ਨਹੀਂ ਭੁੱਲ ਸਕਦੇ। ਆਪਣਾ ਯਾਨੀ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਮੈਂ ਆਪਣੀ ਮਾਂ ਦਾ, ਆਪਣੇ ਪਰਿਵਾਰ ਦਾ, ਜਿਨ੍ਹਾਂ ਨੇ ਮਤਲਬ ਯਾਨੀ ਹਿੰਮਤ ਨਹੀਂ ਹਾਰੀ, ਮਤਲਬ ਡਟ ਕੇ ਯਾਨੀ ਹਿੰਮਤ ਯਾਨੀ ਕਾਇਮ ਰੱਖ ਕੇ ਉਹਨਾਂ ਨੇ ਮਤਲਬ ਮੈਨੂੰ ਭੱਜ ਨੱਠ ਕੇ ਕਿਸੇ ਤਰ੍ਹਾਂ ਵੀ ਯਾਨੀ ਬਚਾਇਆ। ਜਿਸ ਤਰ੍ਹਾਂ ਮੇਰੀ ਮਦਰ ਸੀ ਪਿੱਛੇ, ਮੈਂ ਉੱਧਰ ਫੜਿਆ ਗਿਆ ਸੀ, ਅਤੇ ਪਿੱਛੋਂ ਫਾਦਰ ਸਾਹਿਬ ਇੱਦਾਂ ਹੋ ਗਏ, ਡੈਡੀ ਜੀ ਦੀ ਡੈਥ ਹੋ ਗਈ, ਅਤੇ ਫਿਰ ਵੀ ਉਹਨਾਂ ਨੇ ਆਪਣਾ ਮਤਲਬ ਯਾਨੀ ਹਿੰਮਤ ਰੱਖੀ। ਅਤੇ ਮੈਨੂੰ ਜਿਹੜੇ ਨੇ ਉਹ ਇੱਕ ਜਾਤ ਪਾਤ ਧਰਮ ਦੇ ਨਾਂ ਨੂੰ ਨਹੀਂ ਫੋਲੋ ਨਹੀਂ ਕਰਦੇ ਉਹ, ਠੀਕ ਨੇ, ਉਹਨਾਂ ਵਾਸਤੇ ਇਨਸਾਨ ਇਨਸਾਨ ਹੈ। ਅਤੇ ਉਹਨਾਂ ਦਾ ਮਤਲਬ ਬਹੁਤ ਨਾਮ ਹੈ, ਸ਼ਾਰਜਾ ਜੇਲ੍ਹ, ਦੁਬਈ ਜੇਲ੍ਹ, ਯਾਨੀ ਹਰ ਜਗ੍ਹਾ 'ਤੇ, ਹਰ ਯਾਨੀ ਜੋ UAE ਦੀ ਹਰ ਸਟੇਟ, ਹਰ ਜਗ੍ਹਾ 'ਤੇ ਉਹਨਾਂ ਦਾ ਨਾਂ ਹੈ, ਹਰ ਬੰਦਾ ਉਹਨਾਂ ਨੂੰ ਜਾਣਦਾ, ਉਹਨਾਂ ਦਾ ਬਿਜ਼ਨਸ ਹੈ, ਯਾਨੀ ਉੱਥੇ ਕੰਮ ਕਰਦੇ ਨੇ। ਅਤੇ ਉਹਨਾਂ ਦੇ ਨਾਲ ਨਾਲ ਇਹ ਵੀ ਉਹ ਕਰਦੇ ਨੇ ਕਿ ਯਾਨੀ ਮਤਲਬ ਕਿਸੇ ਗਰੀਬ ਦੀ ਯਾਨੀ ਮਤਲਬ ਜਾਨ ਬਚ ਜੇ, ਕੋਈ ਨੌਜਵਾਨ ਕੋਈ ਫਸਿਆ, ਕੋਈ ਪੰਜਾਬੀ।
ਹਾਂਜੀ, ਤੇ ਖੁਸ਼ ਨੇ ਯਾਨੀ ਉਹ ਉਹਨਾਂ ਦੀ ਫੈਮਿਲੀ ਪਿੱਛੇ ਖੁਸ਼ ਨੇ, ਉਹਨਾਂ ਦੇ ਮਤਲਬ ਉੱਥੋਂ ਮੈਸੇਜ ਆ ਰਹੇ ਨੇ, ਯਾਨੀ ਇੱਥੇ ਮੈਨੂੰ ਵੀ ਆ ਰਹੇ ਨੇ, ਉਹਨਾਂ ਨੂੰ ਵੀ ਜਾ ਰਹੇ ਨੇ। ਤੇ ਮਤਲਬ ਮੈਂ ਆਇਆ ਤੇ ਉਹ ਵੀ ਉੱਥੋਂ ਮਤਲਬ ਛੇਤੀ।
ਅੱਜ ਜਦੋਂ ਫਿਰ
ਮੇਰੀ ਵਾਈਫ, ਆਪਣੇ ਪਰਿਵਾਰ ਫੈਮਿਲੀ ਨੂੰ ਮਿਲਿਆ ਪਹਿਲਾਂ ਤੇ ਬਹੁਤ ਖੁਸ਼ੀ ਹੋਈ ਮੈਨੂੰ ਮਿਲ ਕੇ, ਯਾਨੀ ਵੀ ਇੰਨੇ ਟਾਈਮ ਬਾਅਦ, ਯਾਨੀ ਸਾਲ ਮੈਨੂੰ ਪਹਿਲਾਂ ਬਾਹਰ ਹੋ ਗਿਆ ਸੀ ਤੇ 4.5 ਸਾਲ, ਮਤਲਬ 5.5, 6 ਸਾਲ ਬਾਅਦ ਮੈਂ ਯਾਨੀ ਵਾਪਸ ਪੰਜਾਬ ਆਪਣੀ ਧਰਤੀ 'ਤੇ ਵਾਪਸ ਆਇਆ। ਤੇ ਰੱਬ 'ਤੇ ਭਰੋਸਾ ਸੀ, ਯਾਨੀ ਬਾਅਦ ਜਦੋਂ ਓਬਰਾਏ ਸਾਹਿਬ ਉਹਨਾਂ ਦਾ ਸੁਣਿਆ, ਸਾਰਾ ਉਹਨਾਂ ਦਾ ਸੁਣਿਆ, ਤੇ ਫਿਰ ਭਰੋਸਾ ਸੀ ਕਿ ਯਾਨੀ ਉਹ ਮਤਲਬ ਯਾਨੀ ਲਾਜ਼ਮ ਕਿਸੇ ਨਾ ਕਿਸੇ ਤਰੀਕੇ ਸਾਨੂੰ ਕੱਢ ਲੈਣਗੇ ਸਾਨੂੰ।
ਉਧਰ ਨੌਜਵਾਨ ਦੀ ਮਾਤਾ ਨੇ ਦੱਸਿਆ ਕਿ ਡਾਕਟਰ SP ਓਬਰਾਏ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੇ ਨੌਜਵਾਨ ਪੁੱਤ ਨੂੰ ਘਰ ਵਾਪਸ ਲਿਆਉਣ ਦੇ ਲਈ ਗੁਹਾਰ ਲਗਾਈ ਗਈ, ਜਿਸ ਤੋਂ ਬਾਅਦ ਡਾਕਟਰ ਓਬਰਾਏ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਤੇ ਅੱਜ ਉਹਨਾਂ ਦਾ ਨੌਜਵਾਨ ਪੁੱਤ ਸਹੀ ਸਲਾਮਤ ਘਰ ਵਾਪਸ ਆ ਗਿਆ ਹੈ।
ਜਦੋਂ ਪਤਾ ਸਾਨੂੰ ਲੱਗ ਗਿਆ ਸੀ ਤੇ ਸਾਡੀਆਂ ਤਾਂ ਰੋਟੀਆਂ ਵੀ ਜਿਹੜੀਆਂ ਪੱਕੀਆਂ ਸੀ ਨਾ ਡੱਬੇ ਦੇ ਵਿੱਚ, ਉਹ ਵੀ ਸਾਡੀਆਂ ਉੱਦਾਂ ਰਹਿ ਗਈਆਂ ਸੀ। ਤੇ ਅਸੀਂ ਇਹਨਾਂ ਵਾਸਤੇ, ਬੱਚਿਆਂ ਵਾਸਤੇ ਕਮਾਈ ਕਰਦੇ ਹਾਂ, ਕੀ ਕਰਦੇ। ਤੇ ਉਹ ਫਿਰ ਇਹਨਾਂ ਦਾ ਪਾਪਾ ਜਿਹੜਾ ਸੀ ਉੱਚੀ ਉੱਚੀ ਰੋਣ ਲੱਗ ਪਿਆ। ਮੈਂ ਉਹਨਾਂ ਨੂੰ ਚੁੱਪ ਕਰਾਇਆ, ਮੈਂ ਕਿਹਾ ਵੀ ਰੋਣਾ ਨਹੀਂ, ਕੋਈ ਗੱਲ ਨਹੀਂ, ਮੈਂ ਕਿਹਾ ਵੀ ਦਿਲ ਰੱਖੋ ਤੇ ਕੋਈ ਗੱਲ ਨਹੀਂ। ਫਿਰ ਸਾਨੂੰ ਰਾਤ ਨੂੰ ਫਿਰ ਇਹਦੇ ਸਹੁਰੇ ਹੀ ਇੱਥੇ ਲਾਗੇ, ਉਹਨਾਂ ਨਾਲ ਗੱਲ ਗੁੱਲ ਕੀਤੀ। ਇੱਦਾਂ ਫਿਰ ਦੱਸਿਆ ਉਹਨਾਂ ਨੇ ਵੀ ਓਬਰਾਏ ਸਾਹਿਬ SP ਜਿਹੜਾ ਵਾ ਉਹ ਵੀ ਬੰਦੇ ਕੱਢਦਾ ਵਾ ਤੇ ਕੋਈ ਨਹੀਂ, ਆਪਾਂ ਉਹਨਾਂ ਨੂੰ ਮਿਲਾਂਗੇ। ਫਿਰ ਸਾਡੇ ਸੁਖਦੀਪ ਸਿੰਘ ਹੋਣੀ ਜਿਹੜੇ ਇੱਥੋਂ ਗੋਪਾਲਪੁਰੇ ਤੋਂ, ਅਸੀਂ ਫਿਰ ਉੱਥੇ ਪਹੁੰਚੇ। ਉਹਨਾਂ ਨੇ ਫਿਰ ਸਾਨੂੰ ਅਗਲੇ ਦਿਨ ਸਾਨੂੰ ਓਬਰਾਏ ਸਾਹਿਬ ਦੁਬਈ 'ਚੋਂ ਆਏ ਸੀ, ਸਾਨੂੰ ਉੱਥੇ ਏਅਰਪੋਰਟ 'ਤੇ ਉਰੇ ਜੇ ਉੱਥੇ ਸਾਨੂੰ ਮਿਲਾਇਆ। ਫਿਰ ਓਬਰਾਏ ਸਾਹਿਬ ਨਾਲ ਸਾਡੀ ਗੱਲਬਾਤ ਹੋਈ। ਓਬਰਾਏ ਸਾਹਿਬ ਨੇ ਕਿਹਾ ਟੈਨਸ਼ਨ ਨਾ ਲਓ, ਤੇ ਇਹਨਾਂ ਦੀ ਵਾਈਫ ਜਿਹੜੀ ਉਹਦੇ ਸਿਰ 'ਤੇ ਵੀ ਉਹਨੇ ਹੱਥ ਧਰਿਆ ਓਬਰਾਏ ਸਾਹਿਬ ਨੇ। ਉਹਨੇ ਕਿਹਾ ਵੀ ਟਾਈਮ ਜ਼ਰੂਰ ਲੱਗੂਗਾ ਤੇ ਮੈਂ ਇਹ ਕੇਸ ਜਿਹੜਾ ਵਾ ਨਾ ਮੈਂ ਕਲੀਅਰ ਕਰਕੇ ਛੱਡੂੰਗਾ। ਇਹ ਵੀ ਸਾਡਾ ਅੱਜ ਬਾਹਰੋਂ ਆਇਆ ਵਾ, ਧਰਤੀ ਪੈਰ ਨਹੀਂ ਲੱਗਦਾ, ਤੇ ਉਦੋਂ ਸਾਡੇ ਤੇ ਕੀ ਬੀਤੀ ਸੀ ਤੇ ਅੱਜ ਸਾਡੇ ਤੇ ਕੀ ਬੀਤੀ ਆ। ਹਾਂ, ਤੇ ਹਾਂਜੀ ਹਾਂਜੀ।
ਇਸ ਮੌਕੇ ਡਾਕਟਰ SP ਓਬਰਾਏ ਦੀ ਟੀਮ ਦੇ ਮੈਂਬਰ ਜੋ ਕਿ ਇਸ ਨੌਜਵਾਨ ਨੂੰ ਘਰ ਛੱਡਣ ਆਏ ਸੀ, ਉਹਨਾਂ ਕਿਹਾ ਕਿ ਪੂਰੀ ਟੀਮ ਦੇ ਵੱਲੋਂ ਮਿਹਨਤ ਕੀਤੀ ਗਈ, ਇਸ ਨੌਜਵਾਨ ਦੇ ਨਾਲ ਨਾਲ ਤਿੰਨ ਹੋਰ ਪਾਕਿਸਤਾਨੀ ਨੌਜਵਾਨਾਂ ਦੀ ਵੀ ਜ਼ਿੰਦਗੀ ਬਚਾਈ ਗਈ ਹੈ।
ਰਵਿੰਦਰ ਸਿੰਘ ਮਠਾਰੂ ਔਰ ਸਾਡੀ ਜਿਹੜੀ ਮਾਝਾ ਜ਼ੋਨ ਦੇ ਸਲਾਹਕਾਰ ਨੇ ਟਰਸਟ ਦੇ ਸਰਦਾਰ ਸੁਖਦੀਪ ਸਿੰਘ ਸਿੱਧੂ, ਉਹਨਾਂ ਨੇ ਇਹ ਕੇਸ ਜਿਹੜਾ ਸੀਗਾ ਉਹ ਕੁਝ ਸਾਲ ਪਹਿਲਾਂ ਓਬਰਾਏ ਸਾਹਿਬ ਦੇ ਧਿਆਨ 'ਚ ਲਿਆਂਦਾ ਔਰ ਲਗਭਗ 4-5 ਸਾਲ ਦੀ ਇਹਦੇ ਤੇ ਕੇਸ ਦੇ ਉੱਤੇ ਸਟੱਡੀ ਕੀਤੀ ਗਈ ਸਾਰੀ। ਓਬਰਾਏ ਸਾਹਿਬ ਨੇ ਮਿਹਨਤ ਕੀਤੀ, ਕੇਸ ਵੀ ਲੜਿਆ। ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੱਕ ਸਾਡਾ ਵੀਰ ਜਿਹੜਾ ਹੈ ਸ਼ੇਖੂਪੁਰੇ ਦਾ, ਪੰਜਾਬ ਦਾ ਰਹਿਣ ਵਾਲਾ, ਤਿੰਨ ਮੁੰਡੇ ਜਿਹੜੇ ਨੇ ਇਹਦੇ ਵਿੱਚ ਉਹ ਪਾਕਿਸਤਾਨ ਦੇ ਸੀਗੇ। ਇਹ ਚਾਰ ਮੁੰਡਿਆਂ ਦੇ ਉੱਤੇ ਕਤਲ ਦਾ ਕੇਸ ਸੀਗਾ ਔਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਔਰ ਓਬਰਾਏ ਸਾਹਿਬ ਨੇ ਲੱਖਾਂ ਰੁਪਏ ਬਲੱਡ ਮਨੀ ਦੇ ਕੇ ਜਿੱਥੇ ਇਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰਾਈ ਆ, ਉੱਥੇ ਕੇਸ ਵੀ ਸਾਰਾ ਲੜਿਆ ਔਰ ਅੱਜ ਸਾਡੀ ਅੰਮ੍ਰਿਤਸਰ ਦੀ ਜਿਹੜੀ ਟੀਮ ਆ, ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਹੇਅਰ ਤੇ ਸਲਾਹਕਾਰ ਜਿਹੜੇ ਸਾਡੇ ਸੁਖਦੀਪ ਸਿੰਘ ਸਿੱਧੂ ਤੇ ਸਾਡੀ ਹੋਰ ਟੀਮ, ਉਹ ਏਅਰਪੋਰਟ ਤੋਂ ਲੈ ਕੇ ਤੇ ਇਸ ਨੌਜਵਾਨ ਗੁਰਪ੍ਰੀਤ ਨੂੰ ਉਹਨਾਂ ਦੇ ਘਰ ਸ਼ੇਖੂਪੁਰਾ ਪਹੁੰਚੇ ਆ। ਤੇ ਮੈਨੂੰ ਵੀ ਉਹਨਾਂ ਦਾ ਮੈਸੇਜ ਆਇਆ ਸੀਗਾ ਕਿ ਤੁਸੀਂ ਵੀ ਜਾ ਕੇ ਤੇ ਇਹ ਮੁੰਡੇ ਨੂੰ ਮਿਲ ਕੇ ਤੇ ਉਹਨੂੰ।
ਦੱਸਦੀ ਕਿ ਡਾਕਟਰ ਓਬਰਾਏ ਦੇ ਯਤਨਾਂ ਦੇ ਸਦਕਾ ਲੱਖਾਂ ਰੁਪਏ ਬਲੱਡ ਮਨੀ ਦੇ ਕੇ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਨੂੰ ਬਚਾਇਆ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਉਹਨਾਂ ਦੇ ਵੱਲੋਂ ਡਾਕਟਰ ਓਬਰਾਏ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.